ਅਕਾਲੀ ਦਲ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੀ ਜੈਡ ਪਲੱਸ ਸੁਰੱਖਿਆ ਵਾਪਸ ਲੈ ਗਈ ਆ ਤਾਂ ਇਸ ਤੋਂ ਬਾਅਦ ਜਿਹੜਾ ਸੁਖਵੀਰ ਬਾਦਲ ਨੇ ਜਿਹੜਾ ਇਸ ਨੂੰ ਆਪ ਦੀ ਜਿਹੜੀ ਖਤਰਨਾਕ ਸਾਜ਼ਿਸ਼ ਇਕਰਾਰ ਦਿੱਤਾ ਸੀ ਤੇ ਹੁਣ ਇਸ ਤੇ ਵਿਕਰਮ ਸਿੰਘ ਮਜੀਠੀਆ ਦੀ ਪ੍ਰਤੀਕਿਰਿਆ ਜਿਹੜੀ ਸਾਹਮਣੇ ਆਈ ਆ ਵਿਕਰਮ ਸਿੰਘ ਮਜੀਠੀਆ ਨੇ ਡਿਜੀਟਲ ਮੀਡੀਆ ਪਲੇਟਫਾਰਮ ਐਕਸ ਤੇ ਵੀਡੀਓ ਪਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਜਿਹੜੀ ਚੇਤਾਵਨੀ ਦੇ ਦਿੱਤੀ ਆ ਚੇਤਾਵਨੀ ਜਿਹੜੀ ਜਾਰੀ ਕਰ ਦਿੱਤੀ ਆ ਤਾਂ ਉਹਨਾਂ ਨੇ ਬਿਆਨਾਂ ਦੇ ਵਿੱਚ ਕੀ ਕੁਝ ਕਿਹਾ ਆ ਉਹ ਤੁਹਾਨੂੰ ਸੁਣਾ ਦਿੰਨੇ ਆ ਆ ਹੁਣੇ ਇਹ ਖਬਰ ਜਨਤਕ ਹੋ ਗਈ ਆ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ Z+ ਸਿਕਿਉਰਿਟੀ ਜੋ ਸਰਕਾਰ ਨੇ ਲੰਬੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ ਬਿਕਾਜ਼ ਆਫ ਵੇਰੀਅਸ ਥ੍ਰੈਟ ਪਰਸੈਪਸ਼ਨਸ ਉਹ ਵਾਪਸ ਲੈ ਲਈ ਚਲੋ ਪਹਿਲਾਂ ਤਾਂ ਭਗਵੰਤਪਨ ਸਾਹਿਬ ਤੁਹਾਡਾ ਸ਼ੁਕਰੀਆ ਦਾ ਤੁਹਾਨੂੰ ਵਧਾਈ ਵੈਭਵ ਕੁਮਾਰ ਦੀ ਸਿਕਿਉਰਿਟੀ ਟਾਈਟ ਰੱਖਿਓ ਜਿਹਦੇ ਤੇ ਇੱਕ ਐਮਪੀ ਨਾਲ ਮਿਸਬੀਹੇਵ ਕਰਨ ਦੇ aarop ne. ਵਿਜੇਨੈਰ ਦੀ ਟੈਟ ਰੱਖਿਓ, ਆਪ ਦੀ ਟੈਟ ਰੱਖਿਓ ਸਿਕਿਉਰਿਟੀ। ਕੋਈ ਜਦ ਖਾਪੀ ਲੈਨੇ ਹੋ ਤਾਂ ਤੁਹਾਨੂੰ ਮਦਦ ਦੀ ਲੋਡ ਪੈ ਜਾਂਦੀ ਹੈ। ਆਪ ਦੇ ਸਤਕਾਰਯੋਗ ਪਰਿਵਾਰ ਦੀ ਧਰਮ ਪਤਨੀ ਦੀ ਭੈਣ ਜੀ ਦੀ ਭਾਈਆ ਜੀ ਦੀ ਮਾਤਾ ਜੀ ਸਤੌਜ ਉਹਨਾਂ ਦੀ ਸਭ ਦੀ ਟੈਟ ਰੱਖਿਓ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ। ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾਰੇ ਸਿੱਟਾਂ ਬਦਲ ਲੀਆਂ ਇੱਕ ਸਿੱਟ ਬਦਲੀ ਦੂਜੀ ਬਦਲੀ ਤੀਜੀ ਬਦਲੀ ਚੌਥੀ ਬਦਲੀ ਪੰਜਵੀਂ ਬਦਲਤੀ ਸਾਰੀਆਂ ਹੀ ਸਿੱਟਾਂ ਬੇ ਸਿੱਟਾਂ ਨਿਕਲੀਆਂ ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ ਪਹਿਲਾਂ ਕਹਿ ਰਿਹਾ ਤੁਹਾਨੂੰ ਜਿਹੜੀ ਨਵੀਂ ਸਿੱਟ ਬਣੀ ਆ ਇਹ ਕੁਇਡ ਪ੍ਰੋ ਕੋ ਹੈ ਲੈਣ ਦੇਣ ਹੈ ਮੇਰੀ ਗੱਲ ਯਾਦ ਰੱਖਿਓ ਕਿਉਂਕਿ ਅਪਸਰ ਹੁਣ ਜੂਨੀਅਰ ਹੋ ਗਏ ਇਨ ਆਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਨੇ ਉਹ ਪੇਸ਼ ਕਰ ਦੋ ਹਾਂ ਕਰ ਸਕਦੇ ਆ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਮਗਰ ਅਖੀਰ ਚ ਯਾਦ ਰੱਖਿਓ ਸਾਧ ਸੰਗਤ ਜੀ ਜਿਹਦਾ ਸਾਬ ਡੈਡਾ ਹੁੰਦਾ ਨਾ ਜੀ ਅਸਲ ਮਾਲਕ ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਔਰ ਉਹਦੀ ਮਿਹਰ ਨਿਗਾਹਸਵੱਲੀ ਚਾਹੀਦੀ ਆ ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ ਆ ਔਾਂਗ ਸੰਗ ਸਹਾਇਤਾ ਚਾਹੀਦੀ ਆ ਕੋਈ ਸਾਡੀ ਜਿੱਤ ਨੂੰ ਸਚਾਈ ਨੂੰ ਲੁਕੋ ਨਹੀਂ ਸਕਦਾ ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ ਮਗਰ ਮੇਰੇ ਵੀਰੋ ਬਕਲਾਹਟ ਵੇਖੋ ਜਦੋਂ ਮਜੀਠੀਆ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ ਮੈਨੂੰ ਤਾਂ ਇਸ ਗੱਲ ਦਾ ਪਤਾ ਸੀ ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ ਸੈਟਰਡੇ 29 ਤਰੀਕ ਰਾਤ ਨੂੰ ਕੋਈ 7 ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰਤੀ ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ ਉਹਨਾਂ ਨੂੰ ਫੋਨ ਆਈ ਜਾਣ ਬਾਰ-ਬਾਰ ਕਿ ਹੁਣੇ ਪਹੁੰਚੋ ਹੁਣੇ ਪਹੁੰਚੋ ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਿਹਾ ਔਰ ਉਹ ਵਿਚਾਰੇ ਮੇਰੇ ਵੱਲ ਵੇਖਦੇ ਸੀ ਕਿ ਇਹਨੂੰ ਕੱਲੇ ਛੱਡ ਕੇ ਕਿੱਥੇ ਜਾਣਾ ਮਗਰ ਮੈਂ ਜਦ ਉਹਨਾਂ ਦੇ ਹਾਲਾਤ ਵੇਖੇ ਉਹ ਤਾਂ ਵਿਚਾਰਾ ਮੁਲਾਜ਼ਮ ਹੈ ਕਾਂਸਟੇਬਲ ਹੈ ਕੋਈ ਹੈੱਡ ਕਾਂਸਟੇਬਲ ਹੈ ਮੈਂ ਆਪਦੇ ਸਿਕਿਉਰਿਟੀ ਇੰਚਾਰਜ ਨੂੰ ਫੋਨ ਕੀਤਾ ਚਰਨਜੀਤ ਸਿੰਘ ਉਹਦਾ ਨਾਮ ਉਹਨੂੰ ਕਹਿੰਦਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਰ ਮੈਂ ਕਹਾ ਮਗਰ ਇਹਨੂੰ ਤਾਂ ਅਫਸਰ ਮਗਰ ਪਏ ਆ ਇਹਨਾਂ ਦੇ ਮਗਰ ਪਏ ਆ ਕਿ ਵਾਪਸ ਰਿਪੋਰਟ ਕਰੋ ਵਾਪਸ ਰਿਪੋਰਟ ਕਰੋ ਤੂੰ ਕਹਿੰਦਾ ਤੇਰੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਦੱਸ ਫਿਰ ਕੀ ਹੋਣਾ ਚਾਹੀਦਾ ਕਹਿੰਦਾ ਸਰ ਮੇਰੇ ਕੋਲ ਜਵਾਬ ਕੋਈ ਨਹੀਂ ਇਹਨਾਂ ਨੂੰ ਤੁਹਾਨੂੰ ਕੱਲੇ ਨਹੀਂ ਛੱਡਣਾ ਚਾਹੀਦਾ ਉਸ ਵਕਤ ਮੈਂ ਫਿਰ ਇਹ ਫੈਸਲਾ ਕੀਤਾ ਕਿ ਇਹਨਾਂ ਵਿਚਾਰਿਆਂ ਦੀ ਨੌਕਰੀ ਇਹਨਾਂ ਦੇ ਪਰਿਵਾਰ ਇਸ ਤੇ ਗੁਜ਼ਰ ਕਰਦੇ ਇਹਨੂੰ ਖਤਰੇ 'ਚ ਨਾ ਪਾਵਾਂ ਮੈਂ ਇਮੀਡੀਏਟਲੀ ਉਹਨਾਂ ਨੂੰ ਸ਼ਨੀਵਾਰ देर ਰਾਤ ਨੂੰ ਉਹਨਾਂ ਨੂੰ ਵਾਪਸ ਭੇਜਿਆ ਕੋਈ 1 ਵਜੇ ਕੋਈ 2 ਵਜੇ ਕੋਈ 3 ਵਜੇ ਆਪ ਦੀ ਆਪ ਦੀ ਜਿਹੜੀ ਜਿਹੜੇ ਜਿੱਥੋਂ ਜਿੱਥੋਂ ਆਏ ਸਨ ਉਸ ਕਮਾਂਡੈਂਟ ਸਾਹਿਬ ਕੋਲ ਯਾਰ ਬਟੈਲੀਅਨ ਕੋਲ ਉਹਨਾਂ ਨੇ ਵਾਪਸ ਰਿਪੋਰਟ ਕੀਤਾ ਮਗਰ ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ ਜਦੋਂ ਭਗਵੰਤ ਮਾਹ ਸਾਰੀਆਂ ਸਾਚਾਂ ਤੋਂ ਫੇਲ ਹੋ ਗਿਆ ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ ਜਦ ਕੋ ਹੋਊਗਾ ਨਹੀਂ ਨਾਲ ਫਾਜਦ ਵਾਲਾ ਤੇ ਕੋਈ ਗੋਲੀ ਮਾਰ ਜੂ ਭਗਵੰਤ ਮਾਨ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ ਤੈਨੂੰ ਕਹੇਤਾ ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ ਯਾਰ ਯੂ ਆਪਾ ਲਾਈ ਮੇਰੇ ਤੇ ਕਿਉਂਕਿ ਡਰੱਗ ਤੋਂ ਬਾਅਦ ਤਾਂ ਸਾਰੇ ਕੇਸ ਛੋਟੇ ਪੈ ਜਾਣਗੇ ਕੱਲਾ ਯੂ ਆਪਾ ਹੀ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ ਆ ਡੀਏ ਸ਼ੀਏ ਤਾਂ ਸਭ ਕੰਮ ਨਿਕੇ ਮੋਟੇ ਪਰਚਿਆਂ ਦੀ ਮੈਨੂੰ ਕੋਈ ਚੜੀ ਲੱਥੀ ਹਾਂ ਯਾ ਗੋਲੀ ਵਾਜੇ ਮੈਨੂੰ ਅਸੈਸਿਨੇਟ ਕਰਾ ਦਿਓ ਮੈਨੂੰ ਮਰਵਾ ਦਿਓ ਸੁੱਧੂ ਮੂਸੇ ਵਾਲੇ ਵਾਂਗੂ ਜਾਂ ਜਿਵੇਂ ਸੁਗਵੀਰ ਸੋਂ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਉਹ じゃ ਅਟੈਕ ਕਰਾਇਓ ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੁਹਾਨੂੰ ਕਿਹਾ ਸੀ ਆ ਹੱਕ ਤੇ ਜ਼ੋਰ ਤੇ ਕਿਹਾ ਸੀ ਤੈਨੂੰ ਉਹ ਰੱਬ ਤੋਂ ਸੱਚੇ ਬਾਦਸ਼ਾਹ ਤੋਂ ਡਰ ਕੇ ਕਿਹਾ ਸੀ ਠਾ ਠਾ تیر ਤੇ ਵੱਜਾਂਗੇ ਤੈਨੂੰ ਬੰਦਾ ਬਣਾ ਕੇ ਹਟਾਂਗੇ ਤੈਨੂੰ ਐਕਸਪੋਜ਼ ਕਰਕੇ ਹਟਾਂਗੇ ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ ਜਨ ਤੀਰ ਉਸ ਮਾਲਕ ਦੇ ਹੱਥ ਵਸਿਆ ਤੇਰੇ ਅਰਗੇ ਸ਼ਰਾਬੀ ਦੇਰੇ ਵਰਗੇ ਕਬਾਬੀ ਜੀ ਨੇ ਪੰਜਾਬ ਦਾ ਬੇੜਾ ਘਰ ਕਰਤਾ ਰੋਜ਼ ਬੰਬ ਬਲਾਸਟ ਅੱਜ ਵੀ ਬੰਬ ਬਲਾਸਟ ਮਜੀਠੇ ਥਾਣੇ ਬੰਬ ਬਲਾਸਟ ਜੈਨਤੀਪੁਰ ਮੇਰੇ ਹਲਕੇ ਚ ਬੰਬ ਬਲਾਸਟ ਹੁਣ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਕਿ ਭਾਈ ਇਹਨੂੰ ਸਿੱਧੇ ਹੋ ਕੇ ਟੱਕਰੋ ਇਹਨੂੰ ਸਿੱਧੂ ਮੂਸੇ ਵਾਲੇ ਵਾਂਗੂ ਠੋਕ ਦਿਓ ਇਹਦੇ ਕੋਲ ਕੋਈ ਸਿਕਿਉਰਿਟੀ ਨਹੀਂ ਇਸ ਲਈ ਮੈਂ ਜ਼ਿਕਰ ਕਰ ਰਿਹਾ ਹਾਂ ਔਰ ਅੱਜ ਕਿਉਂਕਿ ਹੁਣ ਅਖਬਾਰਾਂ ਚ ਹੀ ਗੱਲ ਆ ਗਈ ਹੈ ਟੀਵੀ ਚੈਨਲਾਂ ਤੇ ਚੱਲ ਪਈ ਹੈ ਤਾਂ ਮੈਂ ਤੁਹਾਡੇ ਰੂਬਰੂ ਹੋ ਰਿਹਾ ਕਿ ਭਾਈ ਫਿਕਰ ਨਾ ਕਰਿਓ ਥੋੜਾ ਆਸ਼ੀਰਵਾਦ ਥੋੜਾ ਪਿਆਰ ਤੁਹਾਡੀਆਂ ਦੁਆਵਾਂ ਨਾਲ ਚਾਹੀਦੀਆਂ ਨੇ ਔਰ ਇਹ ਆਵਾਜ਼ ਸਦਾ ਹੀ ਬਲੰਦ ਹੋ ਕੇ ਗੂੰਜੂਗੀ ਇਸ ਨਾਮਨਾਮਾ ਚੁੱਪ ਪਹਿਲਾਂ ਹੋਣ ਵਾਲਾ ਨਾ ਮੈਂ ਹੁਣ ਹੋਊਂਗਾ ਤਕੜੇ ਹੋ ਕੇ ਲੜਾਈ ਲੜਾਂਗੇ ਤੁਹਾਡਾ ਸਭ ਦਾ ਸਾਥ ਚਾਹੀਦਾ